झूठों ने झूठों से कहा है कि सच बोलो, सरकार का हुक्म हुआ है कि सच बोलो। ਮੈਂ ਤਾਂ ਸੁਣਿਆ ਸੀ ਵੀ ਝੂਠ ਦੇ ਪੈਰ ਨਹੀਂ ਹੁੰਦੇ, ਪਰ ਇੱਕ ਝੂਠ ਨੇ 3 ਦਿਨਾਂ ਤੋਂ ਪੰਜਾਬ ਨੂੰ ਵਖਤ ਪਾ ਰੱਖਿਆ। ਸਾਰੇ ਪੰਜਾਬ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਾਜਵਾ ਸਾਹਿਬ ਨੂੰ ਬਿਲਕੁਲ ਪਤਾ ਹੈ, ਬਾਜਵਾ ਸਾਹਿਬ ਤਾਂ ਖੈਰ ਬਾਜਵਾ ਸਾਹਿਬ ਦੀ ਆਪ ਛੱਡਿਆ ਸਾਰਾ ਕੁਝ, ਘੜ ਕੇ ਤੋਰਤੀ ਉਹਨਾਂ ਨੇ। ਅਖਬਾਰ ਪੜ੍ਹ ਕੇ ਤੇ ਉਹਨਾਂ ਨੇ ਆਪਣੇ ਨਾਮ ਤੋਂ ਇੱਕ ਖਬਰ ਤੋਰਤੀ ਵੀ ਇੰਨੇ ਬੰਮ ਆਏ। ਬਿਲਕੁਲ ਪਤਾ ਹੈ ਬਾਜਵਾ ਸਾਹਿਬ ਨੂੰ ਉਹਨਾਂ ਕੋਲ ਕੋਈ ਇਨਫੋਰਮੇਸ਼ਨ ਨਹੀਂ। ਤੇ ਉਸ ਤੋਂ ਵੱਡੀ ਗੱਲ ਹੈ, ਚੀਫ ਮਿਨਿਸਟਰ ਨੂੰ ਪਤਾ ਹੈ ਕਿ ਬਾਜਵਾ ਸਾਹਿਬ ਕੋਲ ਕੋਈ ਇਨਫੋਰਮੇਸ਼ਨ ਹੈ ਨਹੀਂ। ਤਾਂ ਚੀਫ ਮਿਨਿਸਟਰ ਸਾਰੇ ਪੰਜਾਬ ਨੂੰ ਪਤਾ ਵੀ ਅੱਜ ਬਾਜਵਾ ਸਾਹਿਬ ਨੇ ਆਪਣੀ ਕ੍ਰੈਡੀਬਿਲਿਟੀ, ਆਪਣੀ ਭਰੋਸੇਮੰਦਗੀ ਇਸ ਕਦਰ ਤੇ ਲਿਆ ਵੀ ਜੋ ਕਿਤੇ ਬਾਜਵਾ ਸਾਹਿਬ ਕਿਸੇ ਦਿਨ ਝੂਠ ਸੱਚ ਵੀ ਬੋਲਣਗੇ ਤਾਂ ਕਿਸੇ ਨੇ ਸੱਚ ਨਹੀਂ ਮੰਨਣਾ। ਉਸੇ ਤਰ੍ਹਾਂ ਜਿਹੜੇ ਕਾਂਗਰਸ ਵਾਲੇ ਅੱਜ ਬਾਜਵਾ ਸਾਹਿਬ ਦੇ ਹੱਕ 'ਚ ਨਿਤਰੇ ਸੜਕਾਂ ਦੇ ਉੱਤੇ ਬੜੇ ਤਿੱਖੇ ਹੋਏ ਫਿਰਦੇ ਆ, ਉਹਨਾਂ ਨੂੰ ਪਤਾ ਹੈ ਬਾਜਵਾ ਸਾਹਿਬ, ਉਹ ਤਾਂ ਖੁਦ ਕਹਿੰਦੇ ਸੀ ਵੀ ਇਹ ਤਾਂ ਸ਼ਗੂਫੇ ਛੱਡਣ ਵਾਲੇ ਲੀਡਰ ਹੈ। ਉਹਨਾਂ ਨੂੰ ਪਤਾ ਵੀ ਕੋਈ ਇਹਨਾਂ ਕੋਲ ਕੋਈ ਇਨਫੋਰਮੇਸ਼ਨ ਹੈ ਨਹੀਂ, ਐਵੇਂ ਇੱਕ ਗੋਡੇ ਤੇ ਘੜ ਕੇ ਇਹਨਾਂ ਨੇ ਤੋਰਤੀ। ਪਰ ਸਾਰੇ ਪੰਜਾਬ ਨੂੰ ਤਾਂ ਵਖਤ ਪਿਆ ਸਭ 3 ਦਿਨਾਂ ਤੋਂ ਆਹੀ ਲੱਲਾ ਲਾ ਹੋਈ ਖੜੀ ਹੈ ਪੰਜਾਬ 'ਚ, 55 ਬੰਮ ਆ ਗਏ ਜੀ, ਕੋਈ ਗੁੰਮ ਗਏ ਜੀ, ਕੁਝ ਚੱਲ ਗਏ ਜੀ। ਉਹ ਕਿਉਂ ਰਿਹਾ? ਕਿਉਂਕਿ ਬਾਜਵਾ ਸਾਹਿਬ ਨੇ ਆਪਣੀ ਸ਼ਖਸੀਅਤ ਇਸ ਕਿਸਮ ਦੀ ਬਣਾ ਲਈ ਵੀ ਅੱਜ ਆਪਣੇ ਆਪ ਨੂੰ ਆਖਰੀ ਉਸ ਪੜਾਅ ਦੇ ਅੰਦਰ ਲੱਗ ਰਿਹਾ ਵੀ ਮੇਰੇ ਹੱਥੋਂ ਚੀਫ ਮਿਨਿਸਟਰੀ ਜਾ ਰਹੀ ਹੈ ਤੇ ਕਿਸੇ ਨਾ ਕਿਸੇ ਤਰ੍ਹਾਂ ਮੈਂ ਆਪਣਾ ਨਿਊਜ਼ ਦੇ ਅੰਦਰ, ਖਬਰਾਂ ਦੇ ਅੰਦਰ ਮੇਰਾ ਬਣਿਆ ਰਵੇ। ਉਹਨਾਂ ਦਾ ਐਟੀਟਿਊਡ ਤਾਂ ਹੈ, ਬਦਨਾਮ ਹੁਏ ਤਾਂ ਕਿਆ ਹੁਏ, ਨਾਮ ਤਾਂ ਹੋ ਗਿਆ। 3 ਦਿਨਾਂ ਤੋਂ ਖਬਰਾਂ ਚੱਲ ਰਹੀਆਂ ਜੀ, ਬਾਜਵਾ ਸਾਹਿਬ ਨੇ ਬਿਆਨ ਦੇ ਦਿਏ ਜੀ, ਬਾਜਵਾ ਸਾਹਿਬ ਕੋ ਪੁਲਿਸ ਆ ਗਈ ਜੀ, ਬਾਜਵਾ ਸਾਹਿਬ ਕੋ ਸਮਨ ਹੋ ਗਿਆ ਜੀ, ਬਾਜਵਾ ਸਾਹਿਬ ਕੋ ਵਕੀਲ ਆ ਗਿਆ ਜੀ। ਉਸੇ ਤਰ੍ਹਾਂ ਹੀ Bhagwant mann ਜੀ ਨੂੰ ਮੌਕਾ ਲੱਗਿਆ ਵੀ ਕਈ ਦਿਨਾਂ ਤੋਂ ਲੋਕ ਭੁੱਲ ਗਏ ਸੀ ਵੀ ਮਨੋਜ ਸਿਸੋਦੀਆ ਜੀ ਜਾਂ kejriwal ਸਾਹਿਬ ਪੰਜਾਬ ਦੇ ਮੁੱਖ ਮੰਤਰੀ ਹੈ, Bhagwant mann ਜੀ ਹੈ, ਉਹਨਾਂ ਨੂੰ ਬਿਆਨ ਛੱਡਣ ਦਾ ਮੌਕਾ ਮਿਲ ਗਿਆ। ਆਪਣੀ ਪੁਰਾਣੀ ਕਲਾ ਨਕਲਾਂ ਉਤਾਰੀ ਜਾ ਰਹੀ। ਇੱਕ ਮੁੱਖ ਮੰਤਰੀ ਲੀਡਰ ਆਫ ਆਪੋਜੀਸ਼ਨ ਦੀ ਨਕਲ ਉਤਾਰਦਾ ਹੋਵੇ ਚੰਗਾ ਨਹੀਂ ਲੱਗਦਾ, ਪਰ ਚਲੋ ਉਹਨਾਂ ਦਾ ਆਪਣਾ ਨਜ਼ਰੀਆ ਕੰਮ ਕਰਨ ਦਾ, ਉਹਨਾਂ ਨੇ ਉਹ ਕਰ ਲਿਆ। ਤੇ ਜਿੱਥੇ ਤਾਈਂ ਕਾਂਗਰਸੀ ਸੜਕਾਂ ਤੇ ਜਿਹੜੇ ਅੱਜ ਉਤਰੇ ਹੈ, ਉਹਨਾਂ ਸਾਰਿਆਂ ਨੂੰ ਤਾਂ ਹੈ ਵੀ ਆਜ ਆਇਆ ਹੈ ਊਂਟ ਪਹਾੜ ਤਲੇ, ਮਸਾਂ ਬਾਜਵਾ ਸਾਹਿਬ ਹੋਰੀ ਸੂਤ ਆਏ ਹੈ, ਕਿਉਂਕਿ ਬਾਜਵਾ ਸਾਹਿਬ ਨੇ ਆਪਣੇ ਰਾਜਨੀਤਿਕ ਜੀਵਨ ਦੇ ਅੰਦਰ ਘਰ ਤਾਂ ਕੋਈ ਛੱਡਿਆ ਨਹੀਂ, ਸਾਰਿਆਂ ਨਾਲ 36 ਦਾ ਅੰਕੜਾ ਹੈ, ਸਾਰਿਆਂ ਨਾਲ ਕੋਈ ਨਾ ਕੋਈ ਪੇਚਾ ਪਾ ਕੇ ਰੱਖਿਆ। ਉਹ ਆਪਣੀਆਂ ਖੁੰਦਕਾਂ ਕੱਢ ਰਹੇ ਵੀ ਬਾਜਵਾ ਸਾਹਿਬ ਨੂੰ ਨਿਬੇੜ ਦਈਏ, ਐਤਕੀ ਕਾਬੂ ਆਇਆ, ਇੱਕ ਕੈਂਡੀਡੇਟ ਦਾ ਘੱਟ ਕਰੀਏ ਚੀਫ ਮਿਨਿਸਟਰੀ ਦਾ। ਬਾਜਵਾ ਸਾਹਿਬ ਨਿਬੜ ਗਏ ਕਿ ਨਿਬੜਨਗੇ ਕਿ ਨਹੀਂ ਨਿਬੜਨਗੇ, ਆਹ ਤਾਂ ਗੱਲ ਹੋਰ ਦੀ ਗੱਲ ਹੈ। ਪੰਜਾਬ ਨੂੰ ਨਿਬੇੜਨ ਕਿਉਂ ਲੱਗੇ ਹੋ ਸਾਹਿਬ? ਪੰਜਾਬ ਦੇ ਖਿਲਾਫ ਪੰਜਾਬ ਨੇ ਕੀ ਮਾੜਾ ਕੀਤਾ? ਪੰਜਾਬ ਨੇ ਇਹਨਾਂ ਲੋਕਾਂ ਨੂੰ ਮੌਕਾ ਦੇ ਦਿੱਤਾ, ਇੱਕ ਨੂੰ ਸਰਕਾਰ ਸੰਭਲਾਤੀ, ਇੱਕ ਨੂੰ ਲੀਡਰੀ ਆਫ ਸਰਦਾਰੀ ਸੰਭਲਾਤੀ ਆਪੋਜੀਸ਼ਨ ਦੀ। ਪਰ ਪ੍ਰੋਬਲਮ ਆਇਆ ਵੀ ਸਰਕਾਰ ਵੀ ਨਕਲੀ ਤੇ ਆਪੋਜੀਸ਼ਨ ਵਾਲੇ ਕਾਂਗਰਸ ਵਾਲੇ ਸਰਦਾਰ ਵੀ ਨਕਲੀ, ਉੱਤੋਂ ਜਿਹੜੇ ਮੈਸੇਂਜਰ ਬਣੇ ਹੈ ਉਹ ਵੀ ਨਕਲੀ। ਨਾ ਸੁਨੇਹਾ ਸੀਗਾ, ਨਾ ਹੀ ਕੋਈ ਇਹਨਾਂ ਨੇ ਕਾਰਵਾਈ, ਨੂਰਾ ਕੁਸ਼ਤੀ ਹੈ ਜਿਹੜੀ ਚੱਲ ਰਹੀ ਹੈ, ਸਭ ਆਪਣੇ ਆਪਣੇ ਖੇਡ ਖੇਡ ਰਹੇ ਹੈ। ਉਹਦੇ ਵਿੱਚ ਅੱਜ ਸਰਕਾਰ ਜਦੋਂ ਨਕਲੀ ਦੀ ਗੱਲ ਕਰਦੇ ਆ ਤਾਂ ਕਹਿੰਦੇ ਕਾਂਗਰਸ ਵਾਲੇ ਤਾਂ ਇੱਥੇ ਜਲੂਸ ਕੱਢਦੇ ਫਿਰਦੇ ਆ, aamaadmiparty ਵੀ ਜਲੂਸ ਕੱਢ ਰਹੀ ਹੈ ਮੁਹਾਲੀ ਦੇ ਅੰਦਰ। ਮੇਰੇ ਖਿਆਲ 'ਚ ਤਾਂ ਜਲੂਸ ਕੱਢਣ ਦੀ ਕੋਈ ਲੋੜ ਹੀ ਨਹੀਂ ਸੀ, ਕੱਲ੍ਹ ਹੀ ਨਿਬੜ ਗਿਆ ਸੀਗਾ ਕੰਮ। ਜਦੋਂ aamaadmiparty ਦਾ ਇੱਕ ਐਮਐਲਏ ਬੰਦੂਕ ਲੈ ਕੇ ਬਾਬਾ ਸਾਹਿਬ ਅੰਬੇਦਕਰ ਦੀ ਮੂਰਤੀ ਦੇ ਉੱਤੇ ਪਹਿਰਾ ਦੇਣ ਲੱਗ ਗਿਆ ਤੇ ਸਭ ਜਲੂਸ ਤਾਂ ਨਿਕਲ ਗਿਆ ਉਸੇ ਦਿਨ ਹੀ, ਨਿਬੜ ਗਿਆ ਕੰਮ ਤਾਂ ਉਸੇ ਦਿਨ ਹੀ। ਉਹਨੂੰ ਲੈ ਕੇ ਲੋਕਾਂ ਨੂੰ ਭਾਵੁਕ ਕਰਤਾ ਜੀ, ਲੋਕਤੰਤਰ ਨੂੰ ਖਤਰਾ ਹੈ ਜੀ, ਪੰਜਾਬ ਦੀ ਸੁਰੱਖਿਆ ਨੂੰ ਖਤਰਾ ਹੈ ਸਾਹਿਬ। ਮੇਰਾ ਇੱਕ ਸਿੰਪਲ ਸਵਾਲ ਹੈ ਸਾਹਿਬ, ਪੰਜਾਬ ਤਾਂ ਇੱਥੇ ਖੜਾ ਹੈ। ਜਿੱਦਣ ਇੰਟੈਲੀਜੈਂਸ ਡਿਪਾਰਟਮੈਂਟ ਦੇ ਆਫਿਸ ਦੇ ਉੱਤੇ ਹੈੱਡਕੁਆਟਰ ਤੇ ਹਮਲਾ ਹੋਇਆ ਸੀਗਾ, ਰਾਕੇਟ ਅਟੈਕ, 2.5 2.75 ਸਾਲ ਹੋ ਗਏ, ਪੰਜਾਬ ਤਾਂ ਸਹੀ ਸਲਾਮਤ ਖੜਾ ਹੈ ਅੱਜ ਵੀ। ਉਹਦੇ ਬਾਅਦ ਅਜਨਾਲਾ ਥਾਣਾ ਕਾਬੂ ਕਰਵਾ ਲਿਆ ਸਾਹਿਬ ਸਰਕਾਰ ਨੇ। ਆਹ ਸਰਕਾਰ ਹੈ, Bhagwant mann ਜੀ ਮੁੱਖ ਮੰਤਰੀ ਸੀ, ਥਾਣਾ ਕਾਬੂ ਹੋ ਗਿਆ ਬਾਰਡਰ ਦੇ ਉੱਤੇ ਜਾ ਕੇ ਅਜਨਾਲੇ ਦੇ ਅੰਦਰ। ਪੰਜਾਬ ਫਿਰ ਵੀ ਖੜਾ ਹੈ। 18 ਬੰਬ ਚੱਲ ਗਏ, ਕਾਲੀਆ ਜੀ ਦੇ ਘਰ ਤੇ ਚੱਲ ਗਿਆ, ਮੰਦਿਰ ਦੇ ਅੰਦਰ ਚੱਲ ਗਿਆ, ਥਾਣਿਆਂ ਦੇ ਅੰਦਰ ਚੱਲ ਗਿਆ, ਕਦੇ ਪਟਾਕਾ ਪੈ ਗਿਆ ਜੀ, ਟਾਇਰ ਪਟ ਗਏ ਜੀ। ਪਰ ਇਹ ਸਭ ਇਹਦੇ ਨਾਲ ਕਈ ਲੋਕ ਭਾਵੁਕ ਹੋ ਕੇ ਕਹਿ ਦਿੰਦੇ ਆ ਜੀ ਲੋਕਤੰਤਰ ਨੂੰ, ਸਭ ਲੋਕਤੰਤਰ ਨੂੰ, ਪੰਜਾਬ ਨੂੰ ਕੋਈ ਖਤਰਾ ਨਹੀਂ ਸਭ, ਕਿਉਂਕਿ ਲੋਕ ਸਭਾ ਦੇ ਅੰਦਰ 3-4 ਦਿਨ ਪਹਿਲਾਂ, ਕੁਝ ਦਿਨ ਪਹਿਲਾਂ ਹੋਮ ਮਿਨਿਸਟਰ ਅਮਿਤ ਸ਼ਾਹ ਦੀ ਜਿਹੜਾ ਬਿਆਨ ਹੈ, ਬਹੁਤ ਹੀ ਮੈਂ ਸਮਝਦਾ ਇਸ ਕੰਟੈਕਸਟ 'ਚ ਅਗਰ ਦੇਖਣਾ ਚਾਹੀਦਾ ਹੈ ਵੀ ਪੰਜਾਬ ਦੇ ਅੰਦਰ ਕਿਸੇ ਗਲਤ ਅਨਸਰ ਨੂੰ ਸਰ ਨਹੀਂ ਚੱਕਣ ਦਿਆਂਗੇ। Law and order state subject ਹੈ ਸਾਹਿਬ, ਮੈਂ ਉਸ ਹੱਕ 'ਚ ਹਾਂ ਵੀ ਸਟੇਟ ਦੀ ਜ਼ਿੰਮੇਵਾਰੀ ਹੈ, ਪਰ ਪੰਜਾਬ ਇੱਕ ਬਾਰਡਰ ਸਟੇਟ ਹੈ। ਪੰਜਾਬ ਦਾ ਨੈਸ਼ਨਲ ਸਿਕਿਉਰਿਟੀ ਦੇ ਉੱਤੇ ਸਭ ਤੋਂ ਵੱਡਾ ਯੋਗਦਾਨ ਵੀ ਹੈ ਤੇ ਸਭ ਤੋਂ ਵੱਡੀ ਉਹਦੀ ਸਟ੍ਰੈਟੇਜਿਕ ਲੋਕੇਸ਼ਨ ਵੀ ਹੈ। ਉਹਨਾਂ ਨੇ bjp ਦੀ ਪਾਲਿਸੀ ਬੜੀ ਕਲੀਅਰ ਹੈ ਸਾਹਿਬ, ਕਿਸੇ ਨੂੰ ਗਲਤ ਅਨਸਰ ਨੂੰ ਪੰਜਾਬ ਦੇ ਅੰਦਰ ਸਿਰ ਨਹੀਂ ਚੱਕਣ ਦਿਆਂਗੇ, ਨਾ ਜਾਂ ਕਨ੍ਹਈਆ ਰੇਲ ਮੇ ਜਾਂ ਕਨ੍ਹਈਆ ਜੇਲ੍ਹ ਮੇ। ਆਹ ਨੌਟੰਕੀ ਬੰਦ ਕਰੋ ਸਾਹਿਬ। ਮੈਂ ਅੱਜ ਇਸ ਕਰਕੇ ਅਪੀਲ ਕਰਨ ਆਇਆ, bjp ਬੈਠੀ ਹੈ ਸਾਹਿਬ, ਇਹ ਸੁਰੱਖਿਆ ਦੇ ਨਾਂ ਤੇ ਆਹ ਲੈ ਕੇ ਲੋਕਾਂ ਨੂੰ ਗੁੰਮਰਾਹ ਨਾ ਕਰੋ। Bhagwant mann ਜੀ, ਜਿਹੜੀ ਜ਼ਿੰਮੇਵਾਰੀਆਂ ਉਹ ਨਿਭਾਓ, ਸਰਕਾਰ ਤੁਹਾਡੇ ਕੋਲ ਅਜੇ 1.5 1.75 ਸਾਲ ਪਏ ਹੈ। ਆ ਜਿਹੜੇ ਬਾਹਰੋਂ ਆ ਕੇ ਬੈਠੇ ਚੱਲੇ ਕਾਰਤੂਸ ਹੈ, ਕਿਉਂਕਿ ਪੰਜਾਬ ਨੂੰ ਖਤਰਾ ਹੀ ਨਾ ਚੱਲੇ ਕਾਰਤੂਸਾਂ ਤੋਂ ਸਭ। ਆ ਜਿਹੜੇ ਸੜਕਾਂ ਤੇ ਤੁਰੇ ਫਿਰਦੇ ਆ, ਇਹਨਾਂ ਨੂੰ ਮੈਂ ਹਿਊਮਨ ਬੰਬ ਤਾਂ ਕੀ ਕਹਾਂ ਸਾਹਿਬ, ਇਹਨਾਂ ਤੋਂ ਖਤਰਾ ਹੈ। ਬੰਬ ਕਿੰਨੇ ਚੱਲ ਗਏ ਕਿ ਨਹੀਂ ਚੱਲ ਗਏ। ਚੱਲੇ ਪੋਲੀਟੀਸ਼ੀਅਨ ਜਿਹੜੇ ਇੱਥੇ ਫਿਊਜ਼ ਪੋਲੀਟੀਸ਼ੀਅਨ ਹੈ, ਦੀਵਾਲੀਆਂ ਤੇ ਚੱਲੇ ਪਟਾਕਿਆਂ ਵਾਂਗੂ ਹੈ, ਬਾਅਦ ਚ ਇਹਨਾਂ ਨੂੰ ਕੱਢ ਕੇ ਕੋਈ ਵਾਰ ਤਿਉਹਾਰ ਤੇ ਇਹਨਾਂ ਨੂੰ ਚਲਾ ਲਓ। They are only ਸਿਰਫ ਤੇ ਸਿਰਫ ਇੱਕ ਬਵੰਡਰ ਖੜਾ ਕਰਨ ਵਾਲਾ ਹੀ ਹੈ, ਕੋਈ ਕੁਝ ਵੀ ਇਹਨਾਂ ਦੀ ਗੱਲ 'ਚ ਨਾ ਕੋਈ ਵਜਨ ਹੈ, ਨਾ ਹੀ ਇਹਨਾਂ ਦਾ ਕੋਈ ਵਜੂਦ ਹੈ। ਪਰ ਪੰਜਾਬ ਨੂੰ ਬਚਾ ਕੇ, ਪੰਜਾਬ ਦੇ ਮੈਂ ਫੇਰ ਇਸ ਗੱਲ ਨੂੰ ਦੁਹਰਾ ਰਿਹਾ, ਸਾਰੇ ਲੀਡਰਾਂ ਨੂੰ ਤਾਂ ਛੱਡੋ, ਲੀਡਰ ਤਾਂ ਆਪਣੀ ਆਪਣੀ ਰਾਜਨੀਤੀ ਚਮਕਾ ਰਹੇ, ਮੈਂ ਪੰਜਾਬ ਦੇ ਲੋਕਾਂ ਨੂੰ ਅੱਜ ਇੱਕ ਭਰੋਸਾ ਦੇਣ ਵਾਸਤੇ, ਇੱਕ ਪਾਰਟੀ ਕੰਨਿਓ bjp ਨੂੰ ਭਰੋਸਾ ਦੇਣ ਵਾਸਤੇ ਇੱਥੇ ਤੁਹਾਡੇ ਸਾਹਮਣੇ ਆਇਆ। ਪੰਜਾਬ ਦੀ ਜਵਾਨੀ, ਪੰਜਾਬ ਦੀ ਕਿਸਾਨੀ, ਪੰਜਾਬ ਦਾ ਭਵਿੱਖ, ਸਭ ਕਿਸੇ ਨੂੰ ਇਹਦੇ ਤੇ ਅੱਖ ਵੀ ਨਹੀਂ ਮਾੜੀ ਚੱਕਣ ਦੇਣੀ ਸਾਹਿਬ। ਜੈ ਹਿੰਦ।